ਹਾਂਜੀ, ਫੇਸਬੁੱਕ ਫੈਮਿਲੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਖੜੇ ਆ ਬਠਿੰਡਾ ਸ਼ਹਿਰ ਦੇ ਵਿੱਚ, ਜਿੱਥੇ ਵਿਰਾਸਤ ਮੇਲਾ ਹਰ ਸਾਲ ਲਗਾਇਆ ਜਾਂਦਾ ਹੈ ਤੇ ਜਿਹੜੇ ਵਿਰਾਸਤ ਮੇਲੇ ਦੀ ਘੈਂਟ ਝਾਕੀ ਰਹੀ ਹੈ, ਜੋ ਤੁਸੀਂ ਵੇਖ ਹੀ ਰਹੇ ਹੋ, ਪੁਰਾਣੇ ਰਿਵਾਜਾਂ ਨੂੰ ਪ੍ਰਕਾਸ਼ਿਤ ਕੀਤਾ ਗਿਆ ਤੇ ਤੁਹਾਨੂੰ ਲਾਈਵ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ, ਫੁਟੇਜ ਉਹ ਦਿਖਾਵਾਂਗੇ ਵੀ ਕਿਵੇਂ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਬੁੜੀਆਂ ਗੀਤ ਗਾਉਂਦੀਆਂ ਸੀਗੀਆਂ, ਇਕੱਠੇ ਬੈਠਦੇ ਸੀਗੇ। ਅੱਜ ਭਾਵੇਂ ਮੋਬਾਈਲ ਦਾ ਜੋ ਯੁੱਗ ਹੈ ਉਹ ਹੋ ਗਿਆ, ਪਰ ਫਿਰ ਵੀ ਜੋ ਵਿਰਾਸਤ ਦੇ ਤੌਰ ਤੇ ਇੱਥੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਵਿਰਾਸਤ ਮੇਲਾ। ਤੇ ਬਾਈ ਵੀ ਆਪਣੇ ਨਾਲ ਆਏ ਹੋਏ ਆ। ਬਾਈ ਜੀ, ਕੀ ਹਾਲ ਆ?
ਵਧੀਆ ਬਾਈ।
ਤੇ ਕਿਵੇਂ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਇਹ ਚੀਜ਼, ਵਿਰਾਸਤ ਚੀਜ਼ ਵੇਖ ਕੇ?
ਇਹ ਵੀ ਐਂ ਲੱਗ ਰਿਹਾ ਵੀ ਆਪਾਂ ਦੋ ਹਜ਼ਾਰ ਪੱਚੀ ਚ ਨਹੀਂ, ਦੋ ਹਜ਼ਾਰ ਚ ਖੜੇ ਆ।
ਹੂੰ
ਪੱਚੀ ਪੱਚੀ ਸਾਲ ਪਿੱਛੇ ਜਿਹੜੇ ਵਿਆਹ ਹੁੰਦੇ ਸੀ, ਪੱਤੀਆਂ ਹੀ ਉਦੋਂ ਲਾਉਂਦੇ ਹੁੰਦੇ ਸੀਗੇ।
ਅੱਛਾ, ਦੋ ਹਜ਼ਾਰ ਚ ਖੜੇ ਆ। ਅੱਛਾ।
ਤੇ ਆਹ ਉਦੋਂ ਕੱਚੇ ਘਰ ਹੁੰਦੇ ਸੀ, ਅੱਧੇ ਕੁ ਕੱਚੇ ਹੁੰਦੇ ਸੀ।
ਤੇ ਦਿਖਾਈਏ ਬਾਈ ਆਪਾਂ ਮਤਲਬ ਕਿਵੇਂ ਕਿਵੇਂ ਫਿਰ ਇੱਥੇ ਬੋਲੀਆਂ ਪੈ ਰਹੀਆਂ।
ਨਹੀਂ ਬਈ, ਪੁਰਾਣਾ ਰਵਾਇਤੀ ਗੀਤ ਹੈ ਇਹ, ਬੋਲੀਆਂ ਤਾਇਆ ਉੱਨੀ ਸੌ ਸੱਠ ਵੇਲੇ ਦਾ ਤੇ ਬਹੁਤ ਉਮਰ ਹੈ ਤਾਏ ਦੀ।
ਰਵਾਇਤੀ ਗੀਤ ਹੈ ਇਹ। ਤਾਇਆ, ਇੱਥੇ ਵਿਰਾਸਤ ਦੇ ਤੌਰ ਤੇ ਦਿਖਾਇਆ ਜਾ ਰਿਹਾ ਜੀ।
ਇਹ ਸ਼ੇਰਾ ਬੱਗਿਆ ਨਾ ਜਿਹੜਾ ਉੱਨੀ ਸੌ ਨੱਬੇ ਤੋਂ ਪਹਿਲਾਂ ਵਿਆਹ ਹੁੰਦੇ ਸੀ, ਇਹ ਐਂ ਹੁੰਦੇ ਸੀਗੇ। ਆਹ ਵੇਖ, ਗੀਤ ਗਾਉਂਦੀਆਂ ਕੁੜੀਆਂ, ਬੁੜੀਆਂ ਗੀਤ ਗਾਉਂਦੀਆਂ ਐ।
ਠੀਕ ਹੈ।
ਹਾਂ, ਆਹ ਵੇਖ, ਆਹ ਮਾਤਾ ਗੀਤ ਗਾਈ ਜਾਂਦੀਆਂ ਵੇਖ।
ਲਓ, ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਜੋ ਮਾਤਾਵਾਂ ਸਾਡੀਆਂ ਪਹਿਲਾਂ ਦੇ ਪੁਰਾਣੇ ਰਿਵਾਜ ਸਾਨੂੰ ਗੀਤ ਸੁਣਾਉਂਦੀਆਂ ਸੀ।
ਕੋਈ ਨੀ, ਫੇਰ ਕੀ ਹੋ ਗਿਆ, ਆ ਜਾ ਤੂੰ ਬਾਹਰ ਤਾਂ ਜਾ।
ਅੱਗੇ ਆਉਂਦੀ ਹੁੰਦੀ ਸੀ ਉਹ। ਨਾ ਨਹੀਂ ਮੈਨੂੰ ਪਤਾ ਉਹਦਾ ਜੀ, ਨਾ ਨਹੀਂ ਮੈਨੂੰ ਪਤਾ ਉਹਦਾ। ਠੀਕ ਹੈ ਵੀਰੇ। ਉਹ ਫੋਟੋਗ੍ਰਾਫ ਨੂੰ ਜਾਣਦੇ ਤਾਂ ਤੁਸੀਂ ਆ ਜਗਦੀਸ਼ ਆਪਣੇ ਫੋਟੋਗ੍ਰਾਫ ਫੋਟੋਗ੍ਰਾਫ ਉਹਦੇ ਕੋਲੋਂ ਉਹ ਤੈਨੂੰ ਪਤਾ ਜਾਣਦੇ ਸਾਰੇ ਹੀ ਆਉਂਦੇ ਬੱਚੇ ਨੂੰ ਵਧੀਆ ਸਾਰੇ ਜਾਣਦੇ ਘਰ ਜਾਂਦੇ ਹੁੰਦੇ।
ਆ ਝੋਲਾ ਸਾਹਮਣਾ ਦਾ ਬਸਣੇ ਵੇੜਾ ਤੇ ਮੈਂ ਪਾਵਾਂ ਫਿਰ ਡੱਬੇ ਚ।
ਇਸ ਤਰ੍ਹਾਂ ਪੁਰਾਣੇ ਵਿਆਹਾਂ ਦੇ ਵਿੱਚ ਗੀਤ ਗਾਏ ਜਾਂਦੇ ਸੀਗੇ। ਇਹ ਤਰ੍ਹਾਂ ਸੁਲੱਖੀਆਂ ਘੋੜੀਆਂ ਗਾਈਆਂ ਜਾਂਦੀਆਂ ਸੀਗੀਆਂ ਤੇ ਸਾਡੀਆਂ ਬੀਬੀਆਂ, ਭੈਣੀਆਂ, ਮਾਸੀਆਂ, ਚਾਚੀਆਂ, ਤਾਈਆਂ ਇਸੇ ਤਰ੍ਹਾਂ ਗੀਤ ਗਾਉਂਦੀਆਂ ਸੀਗੀਆਂ। ਤੇ ਇਸ ਤਰ੍ਹਾਂ ਹੁਣ ਗੀਤ ਗਾਉਂਦੀਆਂ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਉਸੇ ਤਰ੍ਹਾਂ ਗੀਤ ਗਾ ਕੇ। ਫਿਰ ਬੇਟੇ ਗੀਤ ਗਾਏ।
ਘੋੜੀਆਂ।
ਚੱਲਿਆ ਨੌਕਰੀ ਤੇ ਵਸੂਗਾ ਮੇਰੇ।